ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਇੱਕ ਵਾਰ ਫਿਰ ਤੋਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਕਾਟਨ ਦੇ ਦੁਪੱਟਿਆਂ ਵਾਲੇ ਸੂਟ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਇਸ ਦੇ ਨਾਲ ਨਾ ਤਾਂ ਤੁਹਾਨੂੰ ਫੈਬਰਿਕ ਬਾਰੇ ਪਤਾ ਚੱਲੇਗਾ ਔਰ ਨਾ ਹੀ ਜੋ ਸੂਟ ਹੈ ਉਸ ਦੇ ਰੇਟ ਬਾਰੇ। ਇਸ ਲਈ ਵੀਡੀਓ ਨੂੰ ਜਿਹੜਾ ਲਾਸਟ ਤੱਕ ਜ਼ਰੂਰ ਦੇਖੋ। ਔਰ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਨਵੇਂ-ਨਵੇਂ ਸੂਟਾਂ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹਨਾਂ ਦੀ ਵੀਡੀਓ ਆ, ਤੁਹਾਡੇ ਤੱਕ ਜਿਹੜੀ ਹੈ ਪਹੁੰਚ ਸਕੇ। ਆਓ ਦਿਖਾਉਂਦੇ ਆ ਤੁਹਾਨੂੰ ਪਹਿਲਾ ਸੂਟ। ਇਹ ਦੇਖੋ, ਵਾਈਟ ਬੇਸ ਦੇ ਵਿੱਚ ਹੈ ਇਹ ਸੂਟ। ਇਹ ਦੇਖੋ, ਵਾਈਟ ਬੇਸ ਰਹੇਗਾ, ਉੱਪਰ ਫਲਾਵਰਸ ਦੇਖੋ ਕਿੰਨੇ ਪਿਆਰੇ ਬਣੇ ਹੋਏ ਆ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ, ਬਹੁਤ ਹੀ ਸੋਹਣਾ ਜਿਹਾ ਸੂਟ। ਇਹ ਦੇਖੋ, ਪਿਓਰ ਆਲ ਓਵਰ ਦਾ ਰਹੇਗਾ ਇਹ ਕਾਟਨ ਦਾ ਸੂਟ। ਜਿਹੜਾ ਕੱਪੜਾ ਹੈ ਉਹ ਵੀ ਪੂਰਾ 5 ਮੀਟਰ ਰਹੇਗਾ। ਇਹ ਦੇਖੋ, ਇਹ ਨਾਲ ਰਹੇਗਾ ਜੀ ਇਹਦੇ ਕਾਟਨ ਦਾ ਦੁਪੱਟਾ। ਇਹ ਦੇਖੋ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ। ਦੁਪੱਟਾ ਵੀ ਦੇਖੋ, ਦੁਪੱਟੇ ਦੇ ਵਿੱਚ ਫਲਾਵਰ ਦੇਖੋ ਕਿੰਨੇ ਪਿਆਰੇ ਹੈ। ਦੁਪੱਟਾ ਵੀ ਜਿਹੜਾ ਆ ਪ੍ਰੋਪਰ ਜਿਹੜਾ ਆ ਲੈਂਥ ਵਿਡਥ ਵਾਲਾ ਹੋਏਗਾ। ਦੇਖੋ, ਸੂਟ ਕਿੰਨਾ ਪਿਆਰਾ ਲੱਗ ਰਿਹਾ ਹੈ। ਇਸ ਦੇ ਨਾਲ ਦਿਖਾਉਂਦੇ ਆ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਇਹਦਾ ਬੇਸ ਜਿਹੜਾ ਹੈ ਉਹ ਵੀ ਵਾਈਟ ਰਹੇਗਾ ਔਰ ਇਹਦੇ ਵਿੱਚ ਜਿਹੜੇ ਹੈ ਬਲੂ ਜਿਹੇ ਫਲਾਵਰ ਰਹਿਣਗੇ। ਇਹ ਦੇਖੋ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਪਿਓਰ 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 ਕਾਟਨ ਦੇ ਵਿੱਚ ਸੂਟ। ਇਹ ਦੇਖੋ, ਬਹੁਤ ਹੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਗਰਮੀਆਂ ਦੇ ਵਿੱਚ ਪਾਉਣ ਲਈ ਕੂਲ ਜਿਹਾ ਕਲਰ। ਇਹ ਦੇਖੋ, ਇਹ ਜਿਹੜੀ ਤੁਹਾਨੂੰ ਪੱਟੀ ਦਿਖਾ ਰਹੇ ਹਾਂ ਅਸੀਂ, ਇਹ ਤੁਸੀਂ ਘੇਰੇ ਤੇ, ਬਾਹਾਂ ਤੇ ਕਿਤੇ ਵੀ ਲਗਾ ਸਕਦੇ ਹੋ। ਇਹਦੇ ਨਾਲ ਸੂਟ ਦੀ ਹੋਰ ਜ਼ਿਆਦਾ ਗ੍ਰੇਸ ਬਣ ਜਾਊਗੀ। ਇਹ ਕਾਟਨ ਦਾ ਜਿਹੜਾ ਸੂਟ ਹੈ, ਇਹਦੀ ਕੱਟ ਜਿਹੜੀ ਹੈਗੀ ਪੂਰੀ 5 ਮੀਟਰ ਰਹੇਗੀ। ਨਾਲ ਹੀ ਸਾਡਾ ਸਕਰੀਨ ਦੇ ਉੱਪਰ ਜੀ WhatsApp number ਵੀ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਹੈ ਜੀ ਇਹਦੇ ਨਾਲ ਦਾ ਪ੍ਰਿੰਟਡ ਦੁਪੱਟਾ। ਦੁਪੱਟੇ ਤੇ ਵੀ ਦੇਖੋ, ਜਿਸ ਤਰ੍ਹਾਂ ਸੂਟ ਦੇ ਵਿੱਚ ਪ੍ਰਿੰਟ ਹੈ ਉਸੇ ਤਰ੍ਹਾਂ ਦੁਪੱਟੇ ਤੇ ਹੈ। ਡਿਜ਼ਾਈਨਿੰਗ ਬਹੁਤ ਪਿਆਰੀ, ਡੋਟਸ ਦਾ ਵੀ ਡਿਜ਼ਾਈਨ ਹੈ। ਇਹ ਦੇਖੋ, ਫਲਾਵਰ ਵੀ ਬਹੁਤ ਹੀ ਪਿਆਰੇ ਜਿਹੇ ਬਣੇ ਹੋਏ ਨੇ। ਪ੍ਰੋਪਰ ਜੀ ਜਿਹੜੀ ਹੈ ਵਿਡਥ ਲੈਂਥ ਰਹੇਗੀ ਦੁਪੱਟਿਆਂ ਦੀ, ਦੁਪੱਟੇ ਛੋਟੇ ਨਹੀਂ ਰਹਿਣਗੇ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਦੁਪੱਟੇ ਵਾਲਾ ਸੂਟ।
ਇਸ ਦੇ ਨਾਲ ਹੀ ਦਿਖਾਉਂਦੇ ਆ ਤੁਹਾਨੂੰ ਅਸੀਂ ਅਗਲਾ ਡਿਜ਼ਾਈਨ। ਇਹ ਵੀ ਦੇਖੋ ਕਿੰਨਾ ਪਿਆਰਾ ਹੈ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਬੇਸ ਹੈ, ਉਹ ਵਾਈਟ ਹੀ ਰਹੇਗਾ। ਇਹ ਦੇਖੋ, ਇਸ ਦੇ ਉੱਪਰ ਵੀ ਬਹੁਤ ਹੀ ਪਿਆਰੇ ਜਿਹੇ ਫਲਾਵਰ ਨੇ। ਇਹ ਦੇਖੋ, ਬਹੁਤ ਹੀ ਪਿਆਰੀ ਜਿਹੜੀ ਹੈ ਪ੍ਰਿੰਟਿੰਗ ਕੀਤੀ ਹੋਈ ਹੈ। ਇਹ ਦੇਖੋ, ਇਸ ਦੇ ਉੱਪਰ ਜਿਹੜੀ ਪੱਟੀ ਆ ਰਹੀ ਹੈ, ਇਹ ਤੁਸੀਂ ਇਹਨੂੰ ਘੇਰੇ ਤੇ ਲਗਾ ਸਕਦੇ ਹੋ, ਗਲੇ ਤੇ, ਬਾਹਾਂ ਤੇ, ਕਿਤੇ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਸੂਟ ਹੈ, ਉਹਦੀ ਲੁੱਕ ਅਲੱਗ ਜਿਹੀ ਬਣ ਜਾਏਗੀ। ਇਹ ਦੇਖੋ, ਆਲ ਓਵਰ ਸੂਟ ਰਹੇਗਾ। ਇਹ ਪੂਰੀ ਜਿਹੜੀ ਪ੍ਰੋਪਰ ਕੱਟ 5 ਮੀਟਰ ਦੀ ਰਹੇਗੀ। ਸਾਡੀ ਸ਼ਾਪ ਤੋਂ ਜੀ ਤੁਹਾਨੂੰ ਬਿਲਕੁਲ ਸਾਫ਼ ਸੁਥਰੇ ਡਿਜ਼ਾਈਨਾਂ ਵਾਲੇ ਕੱਪੜੇ ਹੀ ਮਿਲਣਗੇ। ਇਹ ਦੇਖੋ, ਨਾਲ ਦਿਖਾਉਂਦੇ ਆ ਤੁਹਾਨੂੰ ਅਸੀਂ ਦੁਪੱਟਾ। ਦੁਪੱਟੇ ਤੇ ਵੀ ਸੇਮ ਡਿਜ਼ਾਈਨਿੰਗ ਹੋਏਗੀ ਸੂਟ ਨਾਲ ਦੀ। ਦੁਪੱਟਾ ਵੀ ਜੀ ਪੂਰੇ ਪ੍ਰੋਪਰ ਲੈਂਥ ਦਾ ਹੋਏਗਾ। ਇਹ ਦੇਖੋ, ਬਿਲਕੁਲ ਸੂਟ ਵਾਲੇ ਸੇਮ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਸਰਕਲ ਬਣੇ ਹੋਏ ਆ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਇਹ ਸੂਟ ਪਾ ਕੇ ਜੀ ਤੁਹਾਨੂੰ ਬਿਲਕੁਲ ਵੀ ਜਿਹੜੀ ਗਰਮੀ ਆ, ਉਹ ਮਹਿਸੂਸ ਨਹੀਂ ਹੋਏਗੀ। ਇੱਕਦਮ ਪਿਓਰ ਕਾਟਨ ਦੇ ਸੂਟ ਰਹਿਣਗੇ ਇਹ। ਇਹ ਦੇਖੋ, ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਸੂਟ। ਇਹ ਵੀ ਦੇਖੋ, ਇਹਦਾ ਵੀ ਬੇਸ ਜਿਹੜਾ ਹੈ ਵਾਈਟ ਹੀ ਰਹੇਗਾ। ਇਹ ਦੇਖੋ, ਬਲੈਕ ਕਲਰ 'ਚ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਬਲੈਕ ਵਾਈਟ ਦਾ। ਇਹ ਦਿਖਾਉਣੇ ਤੁਹਾਨੂੰ ਅਸੀਂ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ। ਇਹ ਦੇਖੋ, ਇਹਦੀ ਪੱਟੀ ਵਾਲਾ ਡਿਜ਼ਾਈਨ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਜੇ ਕਿਸੇ ਨੇ ਨਹੀਂ ਯੂਜ਼ ਕਰਨਾ ਤੇ ਤੁਸੀਂ ਉਤਾਰ ਵੀ ਸਕਦੇ ਹੋ ਇਹਨੂੰ। ਪੂਰੀ ਪ੍ਰੋਪਰ 5 ਮੀਟਰ ਕੱਟ ਰਹੇਗੀ। ਇਹ ਦੇਖੋ, ਆਲ ਓਵਰ ਰਹੇਗਾ ਸੂਟ। ਦੇਖੋ ਜੀ, ਪਿਓਰ ਕਾਟਨ ਹੈ, ਇੱਕ ਵੀ ਜਿਹੜਾ ਥ੍ਰੈਡ ਹੈ ਮਿਕਸ ਨਹੀਂ ਹੋਏਗਾ। ਇਹ ਨਹੀਂ ਹੋਏਗਾ ਕਿ ਅਸੀਂ ਤੁਹਾਨੂੰ ਦੱਸਾਂਗੇ ਕੁਛ ਹੋਰ ਔਰ ਕੱਪੜਾ ਜਿਹੜਾ ਕੁਛ ਹੋਰ ਨਿਕਲੇਗਾ। ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਜੇ ਤੁਹਾਨੂੰ ਅਸੀਂ ਪਿਓਰ ਕਾਟਨ ਕਹਿ ਰਹੇ ਹਾਂ ਤਾਂ ਪਿਓਰ ਕਾਟਨ ਹੀ ਨਿਕਲੇਗਾ। ਇਹ ਦੇਖੋ ਨਾਲ ਜੀ ਦੁਪੱਟਾ। ਦੁਪੱਟੇ ਵੀ ਜੀ ਪੂਰੇ ਕਾਟਨ ਦੇ ਨਿਕਲਣਗੇ। ਜਿਸ ਤਰ੍ਹਾਂ ਸੂਟ ਕਾਟਨ ਦਾ, ਉਸੇ ਤਰ੍ਹਾਂ ਦੁਪੱਟਾ ਵੀ ਪਿਓਰ ਕਾਟਨ ਦਾ ਨਿਕਲੇਗਾ। ਇਹ ਦੇਖੋ, ਡਿਜ਼ਾਈਨਿੰਗ ਬਹੁਤ ਪਿਆਰੀ ਹੈ। ਸਾਡੀ ਸ਼ਾਪ ਦਾ ਨਾਮ ਹੈ ਜੀ ASP cloth store, ਜੋ ਕਿ ਦਸੂਹਾ ਤੋਂ ਸੰਸਾਰਪੁਰ ਰੋਡ ਉੱਪਰ ਹੈ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਡਿਜ਼ਾਈਨ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਵਾਈਟ ਬੇਸ ਦੇ ਵਿੱਚ ਫਰੋਜ਼ੀ ਕਲਰ। ਦੇਖੋ, ਸਾਰੇ ਸੂਟਾਂ ਦੀ ਆਪਣੀ ਗ੍ਰੇਸ ਆ ਰਹੀ ਹੈ। ਦੇਖੋ, ਕਲਰ ਵੀ ਬਹੁਤ ਪਿਆਰੇ ਲੱਗ ਰਹੇ ਆ। ਵਾਈਟ ਬੇਸ ਦਾ ਤਾਂ ਵੈਸੇ ਹੀ ਬਹੁਤ ਉਠਾਵ ਹੋ ਰਿਹਾ।
ਇਹ ਦੇਖੋ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਬਹੁਤ ਹੀ ਪਿਆਰੇ ਜਿਹਾ ਲੱਗ ਰਿਹਾ ਹੈ। ਸਾਡੀ ਸ਼ਾਪ ਦੀ ਜਿਹੜੀ ਲੋਕੇਸ਼ਨ ਹੈ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ, ਉੱਥੇ ਤੁਸੀਂ ਦੇਖ ਸਕਦੇ ਹੋ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ, ਨਾਲ ਇਹਦੇ ਦੁਪੱਟਾ ਦਿਖਾਵਾਂਗੇ। ਇਹ ਦੇਖੋ, ਆਹ ਸੂਟ ਦੇ ਉੱਪਰ ਜਿਹੜੀ ਪੱਟੀ ਹੈ, ਉਹ ਅਸੀਂ ਬਾਰਡਰ ਤੇ ਵੀ ਤੁਸੀਂ ਲਗਾ ਸਕਦੇ ਹੋ। ਇਹ ਦੇਖੋ, ਡਿਜ਼ਾਈਨਿੰਗ ਕਿੰਨੀ ਪਿਆਰੀ ਹੈ ਸੂਟ ਦੀ। ਇਹ ਹੈ ਜੀ ਦੁਪੱਟਾ, ਦੁਪੱਟਾ ਵੀ ਬਹੁਤ ਪਿਆਰਾ ਹੈ। ਇਹ ਦੇਖੋ, ਇਹ ਤੁਹਾਨੂੰ ਅਸੀਂ ਫੋਲਡ ਕਰਕੇ ਦਿਖਾ ਰਹੇ ਹਾਂ। ਇਹ ਵੈਸੇ ਪੂਰਾ ਖੁੱਲ੍ਹਾ ਦੁਪੱਟਾ ਹੈ, ਪ੍ਰੋਪਰ ਲੈਂਥ ਵਿਡਥ ਵਾਲਾ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਜੀ ਜਿਹੜਾ ਹੈ, ਉਹ ਰਹੇਗਾ 350। ਆਹ ਦਿਖਾਉਂਦੇ ਆ ਜੀ ਤੁਹਾਨੂੰ ਲਾਸਟ ਕਲਰ। ਇਹ ਦੇਖੋ, ਪਿੰਕ ਸ਼ੇਡ ਦੇ ਵਿੱਚ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਸੂਟ। ਡਾਰਕ ਪਿੰਕ ਕਲਰ ਹੈ, ਵਾਈਟ ਬੇਸ ਦੇ ਵਿੱਚ ਦੇਖੋ ਫਲਾਵਰਸ ਕਿੰਨੇ ਪਿਆਰੇ ਆ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਸੂਟ ਦੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਸ ਦੇ ਨਾਲ, ਕਿਉਂਕਿ ਤੁਸੀਂ ਜਿਵੇਂ ਜਿਵੇਂ ਲਾਈਕ ਕਰੋਗੇ, ਸਾਨੂੰ ਨਾਲ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਸੂਟਾਂ ਦੀ ਵੀਡੀਓਜ਼ ਜਿਹੜੀ ਆ ਲੈ ਕੇ ਆਈਏ, ਔਰ ਜਿਹੜੇ ਸੂਟ ਹੈ ਉਹਨਾਂ ਦੇ ਰੇਟ ਵੀ ਵਾਜਿਬ ਰਹਿਣ, ਤਾਂ ਜੋ ਤੁਸੀਂ ਜਿਹੜੇ ਆਸਾਨੀ ਨਾਲ ਪਰਚੇਜ਼ ਕਰ ਸਕੋ, ਕੱਪੜਾ ਵੀ ਵਧੀਆ ਹੋਵੇ, ਕਲਰ ਔਰ ਫੈਬਰਿਕ ਦੀ ਵੀ ਪੂਰੀ ਫੁੱਲ ਗਰੰਟੀ ਹੋਵੇ। ਇਸ ਸੂਟ ਦੇ ਨਾਲ ਵੀ ਜੀ ਰਹੇਗਾ ਸੇਮ ਦੁਪੱਟਾ। ਜੇਕਰ ਤੁਹਾਨੂੰ ਸਾਡੇ ਇਹਨਾਂ ਸੂਟਾਂ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓਜ਼ ਜਿਹੜੀਆਂ ਲੈ ਕੇ ਆਈਏ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।